ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਇੱਕ ਆ ਤੋਕੜ ਗਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਭੂਸ਼ਣ, ਅਜਨਾਲੇ ਤੋਂ ਜੀ।
ਠੀਕ ਹੈ ਜੀ। ਸ਼ਹਿਰ ਅਜਨਾਲਾ ਹੈ ਨਾ ਆਪਣਾ, ਤੇ ਭੂਸ਼ਣ ਨਾਮ ਤੁਹਾਡਾ, ਤੇ ਬਿਲਕੁਲ ਸ਼ਹਿਰ ਦੇ ਵਿੱਚ ਹੀ ਆ।
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਅਠਾਨਵੇਂ ਪੰਜ ਸੌ ਛਪੰਜਾ ਸਤਾਰਾਂ ਤਿੰਨ ਸੌ ਛਿਆਲੀ।
ਠੀਕ ਹੈ ਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਅਜਨਾਲੇ ਵਾਲਾ ਬੱਸ ਸਟੈਂਡ ਵੀ ਲਾਗੇ ਹੀ ਆ ਇੱਥੋਂ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜੀ। ਨੇੜੇ ਹੀ ਆ, ਪੁਰਾਣਾ ਬੱਸ ਸਟੈਂਡ ਲਾਗੇ ਹੀ ਆ,
ਠੀਕ ਹੈ ਜੀ। ਤੇ ਮੰਡੀ ਦੇ ਨਾਲ ਆ ਹਨਾ, ਜਿਹੜੀ ਜਿਹੜੀ ਦਾਣਾ ਮੰਡੀ ਉਹਦੇ ਲਾਗੇ ਆ।
ਪੁਰਾਣੀ ਦਾਣਾ ਮੰਡੀ ਲਾਗੇ। ਹਾਂਜੀ, ਉਹਦੇ ਨੇੜੇ।
ਠੀਕ ਹੈ। ਤੇ ਚਲੋ ਫਿਰ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਇਹ ਗਾਂ, ਇਹੀ ਵਿਖਾ ਦਈਏ ਆਪਾਂ। ਥਣ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ।
ਸੀਲ ਸਾਲ ਬਹੁਤ ਜ਼ਿਆਦਾ ਹੈ ਜੀ, ਪੂਰੀ ਠੰਡੀ ਧੀਰੀ ਜੀ, ਕੋਈ ਗੱਲਬਾਤ ਨਹੀਂ ਤਾਂ।
ਠੰਡੀ ਤੇਰੀ ਪੂਰੀ ਆ। ਠੀਕ ਹੈ। ਇਹ ਘਰ ਦੀ ਜੇ ਕਿ ਲਿਆਂਦੀ ਜੇ?
ਹਾਂਜੀ, ਇਹ ਆਪਣੀ ਹੈ ਜੀ।
ਇਹ ਘਰ ਦੀ ਕਿ ਲਿਆਂਦੀ ਜੇ? ਇਹ ਛੇ ਆਪਣੀ ਪਾਲੀ ਘਰ ਦੀ।
ਹਾਂਜੀ,
ਠੀਕ ਹੈ। ਤੇ
ਦੰਦੋਂ ਦੋਂਦੀ ਜੇ ਜੀ।
ਅੱਛਾ, ਦੋ ਦੰਦ ਆ।
ਹਾਂਜੀ, ਦੰਦੋਂ ਦੋ ਦੰਦ ਜੀ। ਆਹ ਵੇਖੋ ਇੱਧਰ।
ਆ ਦੇ ਹੈਗੀ ਪਿਓਰ ਦੋ ਦੰਦ ਆ ਜਿਹੜੀ, ਥੋੜਾ ਜਿਹਾ ਮੂੰਹ ਫੜਾਉਣ ਤੋਂ
ਹਾਂਜੀ,
ਆ ਦੇਖ ਸਕਦੇ ਜੀ। ਥੋੜਾ ਥੱਲੇ ਕਰਿਓ, ਹੋਰ ਚੰਗੀ ਤਰ੍ਹਾਂ ਦਿਖਾ ਦੀ। ਆ ਪਿਓਰ ਦੋ ਦੰਦ ਆ ਜਿਹੜੀ। ਤੇ ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਦਾ?
ਇਹਨੂੰ ਸੂਈ ਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਜੀ।
ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂਜੀ, ਦੁੱਧ ਤਿਆਰ ਇਹਦੇ ਕੋਲ ਜਿਹੜਾ ਇਸ ਵੇਲੇ ਅੱਠ ਨੌ ਨੌ ਕਿਲੋ ਹੈਗਾ ਜੀ।
ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਅੱਠ ਨੌ ਕਿਲੋ ਤਿਆਰ ਤਿਆਰ ਹੈ ਜਿਹੜਾ, ਨੌ ਕਿਲੋ ਤਿਆਰ ਹੋਣਾ ਜਿਹੜਾ।
ਅੱਠ ਨੌ ਕਿਲੋ। ਅੱਛਾ, ਅੱਠ ਨੌ ਜਿਹੜਾ ਚਵਾ ਕੇ ਦੇ ਦੋਗੇ।
ਹਾਂਜੀ,
ਤੇ ਰੱਸੀ ਪਾਈ ਦੀ ਕਿ ਨਹੀਂ?
ਰੱਸੀ ਪਾਈ ਜੀ, ਬਾਕੀ ਠੰਡੀ ਧੀਰੀ ਬੜੀ ਆ, ਠੰਡੀ ਧੀਰੀ ਬੜੀ ਆ, ਬਾਕੀ ਰੱਸੀ ਪਾ ਲਈ।
ਅੱਛਾ, ਉਸ ਤਰ੍ਹਾਂ ਠੰਡੀ ਧੀਰੀ ਆ। ਚੋਣ ਚੋਣ ਲੱਗਿਆ ਇਹ ਆ ਕਿ ਰਮਾਨ।
ਚੋਣ ਚਾਣ ਬਹੁਤ ਪੋਲੀ ਆ ਜੀ, ਚੋਣ ਚਾਣ ਬਹੁਤ ਪੋਲੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਰੱਸੀ ਜਿਹੜੀ ਗਝਾਉਣੀ ਚਾਹੀਦੀ ਆ ਕੋਈ ਵੀ ਪਸ਼ੂ ਆ ਜਿਹੜਾ।
ਰੱਸੀ ਪਾ ਲਈ, ਪਰ ਉਹਦਾ ਚੋਣ ਚਾਣ ਬੜੀ ਧੀਰੀ।
ਅੱਜ ਲੈ ਆ ਵੀਰ ਜੀ, ਲੈ ਜਾਓ ਜੀ। ਦੁੱਧ ਮੌਕੇ ਤੇ ਇਹਦੇ ਕੋਲ ਅੱਠ ਨੌ ਲੀਟਰ ਦੱਸਦੇ ਕੀ ਹੈਗਾ। ਆਹ ਬੱਚਾ ਜਿਹੜਾ ਇਹਦੇ ਮਗਰ ਵੱਛੀ ਹੈ, ਦੁੱਧ ਚੰਗਾ ਛੱਡਿਆ ਵੱਛੀ ਨੇ ਵੀਰ ਜੀ ਇਹਨਾਂ ਨੇ।
ਬੱਚੇ ਹੀ ਸਾਹੀਵਾਲ ਮਗਰ।
ਮਗਰ ਵੱਛੀ ਵੀ ਸਾਹੀਵਾਲ ਚ ਹੀ ਆ। ਵੱਛੀ ਤੁਹਾਨੂੰ ਦਿਖਾਉਂਦੇ ਨੇ ਚੰਗੀ ਤਰ੍ਹਾਂ। ਆਹ ਵੱਛੀ ਜੇ, ਵੱਛੀ ਨੇ ਵੀ ਦੁੱਧ ਚੰਗਾ ਛੱਡਿਆ ਵਾ। ਤੇ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ ਵੈੜ ਦਾ?
ਮੁੱਲ ਬੱਤੀ ਹਜ਼ਾਰ ਦੇ ਦਾਂਗੇ ਜੀ।
ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜਾਊਗਾ ਜੀ।
ਠੀਕ ਹੈ। ਤੇ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਸ ਕੁ ਦਿਨ ਹੋ ਗਏ ਜੀ, ਦਸ ਕੁ ਦਿਨ ਹੋ ਗਏ ਜੀ।
ਦਸ ਕੁ ਦਿਨ ਹੋ ਗਏ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਦੁੱਧ ਜਿਹੜਾ ਤਿਆਰ ਹੈ ਗਿਆਰਾਂ ਕੁ ਕਿਲੋ ਹੋਣਾ, ਦਸ ਗਿਆਰਾਂ ਕਿਲੋ ਤਿਆਰ ਹੈ ਜਿਹੜਾ, ਦਸ ਗਿਆਰਾਂ ਕਿਲੋ ਤਿਆਰ।
ਅੱਛਾ, ਠੀਕ ਹੈ। ਬਾਕੀ ਫਿਰ ਇਹ ਹੈ ਕਿ ਜੇ ਕੋਈ ਸਾਂਭ ਕਰੋਗੇ ਕੋਈ ਕਿਲੋ ਖੰਡ ਹੋਰ ਵੱਧ ਸਕਦੀ ਹੈ।
ਵੱਧ ਵੀ ਸਕ ਵੱਧ ਦੋਵੇਂ ਵੱਧ ਸਕਦੀਆਂ ਨੇ, ਬਾਕੀ ਸੇਵਾ ਦਾ ਦੁੱਧ ਆ, ਜੇ ਕੋਈ ਸੇਵਾ ਕਰੂ ਤਾਂ ਦੋਵੇਂ ਵੱਧਣਗੀਆਂ।
ਠੀਕ ਆ। ਹਾਂਜੀ ਹਾਂਜੀ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਇਹ ਵੀ ਠੰਡੀ ਧੀਰੀ ਬੜੀ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ ਜੀ।
ਇਹ ਜਰਸੀ ਜੀ ਆ ਜਿਹੜੀ ਪਹਿਲੀ ਜਿਹੜੀ ਥੋੜੀ ਸਾਹੀਵਾਲ ਚ ਸੀ। ਬਾਕੀ ਦੋਵੇਂ ਸੰਘਣੇ ਦੁੱਧ ਵਾਲੀਆਂ ਗਾਵਾਂ ਵਾ, ਦੋਵਾਂ ਦੇ ਦੁੱਧ ਸੰਘਣਾ ਹੁੰਦਾ ਵਾ। ਆ ਜਾ ਲੈ ਆਓ ਜੀ। ਇਹਦਾ ਵੀ ਬੱਚਾ ਤੁਹਾਨੂੰ ਦਿਖਾ ਦਈਏ। ਇਹਦਾ ਬੱਚਾ ਆ, ਇਹਦੇ ਮਗਰ ਵੱਛਾ ਆ। ਠੀਕ ਹੈ ਜੀ। ਤੇ ਕੀ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ?
ਇਹਦਾ ਵੀ ਬੱਤੀ ਹਜ਼ਾਰ ਲੈ ਲਾਂਗੇ ਜੀ।
ਅੱਛਾ, ਬੱਤੀ ਹਜ਼ਾਰ।
ਹੈ ਤਾਂ ਦੋਵੇਂ ਇੱਕੋ ਜਿਹੀਆਂ ਜੀ।
ਤੇ ਜੋੜੇ ਦਾ ਕਿੰਨਾ ਕਰ ਦਈਏ ਫਿਰ?
ਜੋੜਾ ਜਿਹੜਾ ਵਾ ਜੇ ਕੋਈ
ਸੱਠ ਹਜ਼ਾਰ ਦਾ ਜੋੜਾ ਜਿਹੜਾ ਦੇ ਦੋਗੇ?
ਸੱਠ ਹਜ਼ਾਰ ਦਾ ਜੋੜਾ ਦੇ ਦਾਂਗੇ ਜੇ ਕੋਈ ਦੋਵੇਂ ਲਊਗਾ ਤੇ ਛੋਟ ਕਰ ਦਾਂਗੇ ਥੋੜੀ ਬਹੁਤੀ ਜਿਹੜੀ ਆ।
ਅੱਛਾ, ਤੇ ਛੋਟ ਵਿੱਚ ਥੋੜੀ ਬਹੁਤੀ ਕਰ ਦੋਗੇ? ਠੀਕ ਹੈ। ਬਾਕੀ ਇੱਕ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਮਾਨਤਾਨ ਕਰ।
ਠੀਕ ਹੈ। ਤੇ ਹੈ ਦੋਵੇਂ ਠੰਡੀਆਂ ਧੀਰੀਆਂ, ਥਣ ਥੁਣ ਓਕੇ ਪੂਰੇ?
ਦੋਵੇਂ ਠੰਡੀਆਂ ਧੀਰੀਆਂ, ਕੋਈ ਮਤਲਬ ਬਿਲਕੁਲ ਓਕੇ ਆ, ਭਾਵੇਂ ਕੋਈ ਚਾਰ ਡੰਗ ਚੋਵੇ, ਤਸੱਲੀ ਕਰਕੇ ਲਵੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਜਿੰਨਾ ਦੁੱਧ ਆਖਿਆ ਇੰਨਾ ਹੋ ਜਾਊਗਾ, ਬਾਕੀ ਸੇਵਾ ਦਾ ਅਗਲੇ ਘਰ।
ਤੇ ਆ ਠੀਕ ਹੈ, ਆ ਤੋਕੜ ਜੇ।
ਇਹ ਤੋਕੜ ਆ, ਇਹ ਤੇ ਇਹ ਆਪਣਾ ਮਹੀਨੇ ਦੀ ਗੱਭਣ ਆ ਤੇ ਦੁੱਧ ਇਹ ਸੱਤਾਂ ਮਹੀਨਿਆਂ ਦੀ ਗੱਭਣ ਤੇ ਖਾਲੀ ਨਿਕਲ ਆਈ ਆ।
ਅੱਛਾ ਅੱਛਾ, ਨਹੀਂ
ਤੇ ਬਾਅਦ ਚ ਟੀਕਾ ਭਰਾਇਆ, ਹੁਣ
ਸੱਤਾ ਮਤਲਬ ਬੱਚਾ ਸੁੱਟਤਾ ਕਿ ਜਾਂ ਉਤਨ?
ਖਰਾਬ ਹੋ ਗਈ ਆ ਤੇ ਹੁਣ ਇਹਨੂੰ ਚੋਣਾ ਸ਼ੁਰੂ ਕੀਤਾ।
ਅੱਛਾ
ਦੁੱਧ ਦੋ ਤਿੰਨ ਕਿਲੋ ਹੈਗਾ ਥੱਲੇ, ਦੋ ਕੁ ਕਿਲੋ ਹੋਊਗਾ। ਤੇ ਮਹੀਨੇ ਦੀ ਫੇਰ ਗੱਭਣ ਹੋ ਗਈ ਆ।
ਅੱਛਾ ਅੱਛਾ, ਮਹੀਨੇ ਦੇ।
ਇਹ ਖਰਾਬ ਹੋ ਗਈ ਸੱਤਾਂ ਮਹੀਨਿਆਂ ਦੀ।
ਅੱਛਾ, ਬੱਚਾ ਇਹਨੇ ਸੁੱਟਤਾ ਸੀ।
ਹਾਂ, ਖਰਾਬ ਹੋ ਗਈ ਸੱਤਾਂ ਮਹੀਨੇ, ਛੇ ਸੱਤਾਂ ਮਹੀਨਿਆਂ ਦੀ ਖਰਾਬ ਹੋ ਗਈ।
ਠੀਕ ਹੈ ਜੀ। ਤੇ ਇਹਨੇ ਸੱਜਰ ਕੋ ਕਿੰਨਾ ਕੁ ਦੁੱਧ ਚੋਇਆ ਜੀ ਇਹਦੇ ਕੋ?
ਇਹ ਸੱਜਰ ਚੌਵੀ ਪੰਜੀ ਕਿਲੋ ਕਰ ਜਾਂਦੀ ਜੀ।
ਅੱਛਾ
ਚੌਵੀ ਹੁਣ ਵੀ ਨਾ ਦਸ ਕਿਲੋ ਕਰ ਜਾਣਾ, ਦਸ ਬਾਰਾਂ ਕਿਲੋ ਫਿਰ ਤੋਕੜੇ ਵੀ ਨਾ ਕਰ ਜਾਣਾ।
ਅੱਛਾ ਅੱਛਾ, ਚਲੋ ਇਹ ਆ ਤੇ ਗਾਂ ਤੇ ਕੋਈ ਚਲੋ ਤੋਰ ਦੋ ਇੱਕ ਵਾਰੀ ਨਾ ਵੀ।
ਹਾਂਜੀ,
ਹੁਣ ਕਿੰਨਾ ਦੁੱਧ, ਦੋ ਕਿਲੋ ਹੈਗਾ ਤਿੰਨ?
ਹੈਗਾ ਹੁਣ ਦੁੱਧ ਤੇ ਵਾਧੂਗੀ, ਪਰ ਅਸੀਂ ਟੀਕਾ ਭਰਾਏ ਕਰਕੇ ਜਾਣੇ ਵੀ ਖਲੋ ਜਾਈਏ, ਜੋ ਚੈੱਕ ਕਰਾ ਕੇ ਫੇਰ ਸੇਵਾ ਕਰਾਂਗੇ।
ਅੱਛਾ,
ਟੀਕਾ ਭਰਾਇਆ ਇਹਨੂੰ,
ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਜਿਹੜਾ ਕਹਿੰਦੇ ਕਿੰਨੇ ਬੱਚਾ ਕਹਿੰਦੇ ਕਿ ਸੱਤਾਂ ਮਹੀਨਿਆਂ ਦੀ ਗੱਭਣ ਨੇ ਬੱਚਾ ਸੁੱਟਤਾ ਸੀ, ਹੁਣ ਮਹੀਨਾ ਹੋ ਗਿਆ ਫੇਰ ਟੀਕਾ ਭਰਾਏ ਨੂੰ। ਅੱਜ ਲੈ ਆਓ।
ਇਹ ਤੇ ਕੋਈ ਸਾਂਭਣ ਵਾਲਾ ਹੋਵੇ ਤਾਂ ਚਲੋ ਚੰਗੀ ਬਣ ਜੂਗਾ।
ਹਾਂਜੀ ਹਾਂਜੀ। ਬਾਕੀ ਉਸ ਤਰ੍ਹਾਂ ਇਹ ਆ ਕਿ ਹੈ ਚੰਗੇ ਕੱਦ ਕਾਠ ਦੀ ਆ, ਚੰਗੇ ਦੁੱਧ ਵਾਲੀ ਆ ਜਿਹੜੀ। ਤੇ ਇਹਦਾ ਕੀ ਫਿਰ ਹਿਸਾਬ ਕਿਤਾਬ ਜੇ?
ਇਹਦਾ ਮੁੱਲ ਹੁਣ ਤੇ ਜੇ ਤੇ ਤਿਆਰ ਹੋਵੇ ਫਿਰ ਤੇ ਭਾਵੇਂ ਅਸੀਂ ਨੱਬੇ ਹਜ਼ਾਰ ਦੀ, ਪਰ ਹੁਣ ਤੇ ਬਿਲਕੁਲ ਜਾਇਜ਼ ਹੀ ਦੇ ਦਾਂਗੇ।
ਅੱਛਾ
ਜੇ ਕੋਈ ਫੋਨ ਕਰੇ ਸਾਂਭਣ ਵਾਲਾ ਤੇ ਚਲੋ ਸਾਂਭਣ ਵਾਲਾ ਕੋਲ ਲੈ ਜਾ, ਜੋ ਜਾਇਜ਼ ਬਿਲਕੁਲ ਮਤਲਬ ਹੈ ਵੱਛੀ ਦੇ ਮੁੱਲ ਤੇ ਦੇ ਦਾਂਗੇ, ਵੱਛੀ ਦੇ ਮੁੱਲ ਤੇ ਦੇ ਦਾਂਗੇ ਜੀ।
ਅੱਛਾ, ਹਿਸਾਬ ਨਾਲ ਹੀ ਦੇ ਦੋਗੇ ਕਿ? ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਕੋਈ ਤੁਹਾਡੇ ਘਰੋਂ ਦੁੱਧ ਦੀ ਕੋਈ ਤਸੱਲੀ ਕਰਕੇ ਚਵਾਈ ਕਰਕੇ ਖਣ।
ਦੁੱਧ ਦੀ ਤਸੱਲੀ ਕਰਕੇ ਖੜੇ, ਬਾਕੀ ਸੇਵਾ ਆਪਣੀ ਆ, ਸਾਡੀ ਸੇਵਾ ਆਪਣੀ ਆ, ਅਗਲੇ ਦੀ ਆਪਣੀ ਵੱਧ ਵੀ ਸਕਦੀ ਆ, ਘੱਟ ਵੀ ਸਕਦੀ ਆ ਅਗਲੇ ਕੋਲ, ਸੇਵਾ ਅਗਲੇ ਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦੋ ਸੱਜਰਾਂ ਵਾਂ ਤੇ ਇੱਕ ਤੋਕੜ ਆ। ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਖੜਨੀ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।